ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮੈਂ ਇਸ ਟਾਈਮ ਬਠਿੰਡੇ ਦੇ ਹਵਾਈ ਅੱਡੇ ਤੇ ਆ, ਜਿਹੜਾ ਬਿਰਕ ਕਲਾਂ ਬਣਿਆ ਹੋਇਆ। ਬਠਿੰਡਾ ਵਾਸੀਆਂ ਲਈ ਖੁਸ਼ਖਬਰੀ ਵਾਲੀ ਗੱਲ ਹੈ ਕਿ ਬਠਿੰਡੇ ਦੇ ਟਿੱਬਿਆਂ ਦੇ ਵਿੱਚ ਹੁਣ ਜਹਾਜ਼ ਉੱਡਣ ਲੱਗਿਆ, ਲੋਕਲ ਫਲਾਈਟਾਂ ਉੱਡਣ ਲੱਗੀਆਂ। ਮੈਂ ਪਹਿਲੀ ਵਾਰੀ ਜਹਾਜ਼ ਚੜ੍ਹ ਰਿਹਾ ਤੇ ਤੁਹਾਡੇ ਨਾਲ ਸਾਰਾ ਤਜਰਬਾ ਸਾਂਝਾ ਕਰਾਂਗੇ। ਬਹੁਤ ਵਧੀਆ ਸਹੂਲਤ ਆ ਬਠਿੰਡਾ ਵਾਸੀਆਂ ਵਾਸਤੇ ਇਹ। ਕਿਸੇ ਨੇ ਏਅਰਪੋਰਟ ਜਾਣਾ, ਆਪਦੇ ਪਿਆਰੇ ਸੱਜਣ ਨੂੰ ਲੈਣ ਜਾਣਾ ਜਾਂ ਕਿਸੇ ਨੇ ਛੱਡਣ ਜਾਣਾ, ਤਾਂ ਬਹੁਤ ਵਧੀਆ ਸਹੂਲਤ ਹੈ, ਕਿਉਂਕਿ ਅੱਜ ਕੱਲ੍ਹ ਬਾਈ ਜਿਵੇਂ ਧੁੰਦ ਦੀ ਰੁੱਤ ਹੈ, ਹੈ ਨਾ, ਅਤੇ ਐਕਸੀਡੈਂਟਾਂ ਤੋਂ ਡਰ ਲੱਗਦਾ, ਤਾਂ ਕਿਸੇ ਨੇ ਜਹਾਜ਼ ਬਾਹਰਲੇ ਦੇਸ਼ ਵਾਸਤੇ ਕਿਸੇ ਨੂੰ ਜਹਾਜ਼ ਚੜ੍ਹਾਉਣ ਜਾਣਾ, ਤਾਂ ਤੁਸੀਂ ਇੱਥੋਂ ਦੋ ਜਾਣੇ, ਚਾਰ ਜਾਣੇ, ਜਿੰਨੇ ਵੀ ਟਿਕਟਾਂ ਬੁੱਕ ਕਰਾ ਕੇ ਜਾ ਸਕਦੇ ਹੋ। ਇੱਕ ਘੰਟੇ ਦੇ ਵਿੱਚ ਤੁਹਾਨੂੰ ਸਹੀ ਇਹਨੇ ਉਤਾਰ ਦੇਣਾ। ਅਤੇ ਹੁਣ ਅਸੀਂ ਜਹਾਜ਼ ਦੇ ਵਿੱਚ ਬਹਿ ਗਏ। ਸਮਾਨ ਸਾਡਾ ਇਹਨਾਂ ਨੇ ਆਪਣੇ ਆਪ ਜਹਾਜ਼ ਦੇ ਵਿੱਚ ਰੱਖ ਦਿੱਤਾ ਅਤੇ ਹੁਣ ਐਕਸਾਈਟਮੈਂਟ ਹੈ ਵੀ ਦੇਖਦੇ ਹਾਂ ਜਹਾਜ਼ ਕਦੋਂ ਉੱਡਦਾ ਅਤੇ ਕਿਵੇਂ ਜੇ ਮਹਿਸੂਸ ਹੁੰਦਾ। ਅਤੇ ਉਹ ਕੁੜੀ ਏਅਰ ਹੋਸਟਸ ਹੈ ਅਤੇ ਪੂਰਾ ਬਾਈ ਖਿਆਲ ਰੱਖਦੇ ਇਹ, ਚਾਹ ਪਾਣੀ ਵੀ ਦਿੰਦੇ ਆ, ਪਾਣੀ ਧਾਣੀ, ਦੁੱਖ ਤਕਲੀਫ ਸਭ ਪੁੱਛਦੇ ਨੇ ਅਤੇ ਬਹੁਤ ਹੀ ਵਧੀਆ ਸਹੂਲਤ ਹੈ ਯਾਰ। ਠੀਕ ਹੈ, ਕਿਸੇ ਨੇ ਬਿਜ਼ਨਸਮੈਨ ਨੇ ਜਾਣਾ ਤਾਂ ਅੱਜ ਕੱਲ੍ਹ ਕਈ ਬੰਦੇ ਕੋਲ ਪੈਸਾ ਹੈਗਾ, ਟਾਈਮ ਨਹੀਂ ਹੈਗਾ, ਉਹਨਾਂ ਵਾਸਤੇ ਵਧੀਆ। ਬਾਕੀ ਏਅਰਪੋਰਟ ਦੇ ਨੇੜੇ ਤੇੜੇ ਤੁਹਾਨੂੰ ਕੰਮ ਹੈ। ਬਾਕੀ ਉੱਥੇ ਵੀ ਮੈਟਰੋ ਆ। ਦੇਖੋ ਜੀ, ਜਹਾਜ਼ ਹੁਣ ਚੱਲ ਪਿਆ। ਤਕਰੀਬਨ 4-5 ਕਿਲੋਮੀਟਰ ਰਨਵੇ ਦੇ ਉੱਤੇ ਜਹਾਜ਼ ਭੱਜਿਆ ਅਤੇ ਬਹੁਤ ਲੋਕ ਚੜ੍ਹੇ ਹੋਣਗੇ, ਪਰ ਬਈ ਆਪਾਂ ਨੂੰ ਕਿਸੇ ਦਾ ਨਹੀਂ, ਆਪਾਂ ਤਾਂ ਆਪ ਦੀ ਗੱਲਬਾਤ ਸਾਂਝੀ ਕਰਨ ਲੱਗੇ ਹਾਂ। ਆਪਾਂ ਪਹਿਲੀ ਵਾਰ ਚੜ੍ਹੇ ਹਾਂ। ਜਹਾਜ਼ ਹੁਣ ਤੁਰ ਪਿਆ। ਇਸ ਤਰ੍ਹਾਂ ਹੁੰਦਾ ਹੁੰਦਾ ਪੂਰਾ ਬਾਈ ਨੇ ਤੇਜ਼ ਕਰਤਾ। ਆਹ ਦੇਖੋ, ਤੇਜ਼ ਹੋ ਗਿਆ ਪੂਰਾ। ਅਤੇ ਉਹ ਦੇਖੋ ਛਾਂ ਸਾਹਮਣੇ, ਜਹਾਜ਼ ਦੀ ਛਾਂ, ਅਤੇ ਜਹਾਜ਼ ਹੁਣ ਉੱਡ ਚੱਲਿਆ। ਬਾਈ ਜੀ, ਇੱਕ ਵਾਰ ਜਦੋਂ ਜਹਾਜ਼ ਉੱਡਦਾ ਉਦੋਂ ਥੋੜ੍ਹਾ ਜਿਹਾ ਮਹਿਸੂਸ ਜਿਹਾ ਹੁੰਦਾ ਅਤੇ ਮਗਰੋਂ ਤਾਂ ਐਂ ਲੱਗਦਾ ਜਿਵੇਂ ਖੜ੍ਹ ਗਿਆ ਹੁੰਦਾ ਵੀ ਹਵਾ ਦੇ ਵਿੱਚ। ਅਤੇ ਕਾਫੀ ਟਾਈਮ ਤਾਂ ਬਾਈ ਉਹਨੂੰ ਉੱਚਾ ਹੀ ਕਰੀ ਗਿਆ ਅਤੇ ਤਾਂ ਜਾ ਕੇ ਬੱਦਲਾਂ 'ਚ ਲਾ ਤਾ। ਥੱਲੇ ਝਾਕੇ ਤਾਂ ਜਿਵੇਂ ਆਪਾਂ ਨੂੰ ਮੈਪ 'ਤੇ ਦੀਂਹਦੇ ਹੁੰਦੇ ਨਿੱਕੇ ਨਿੱਕੇ ਪਿੰਡ ਜੇ, ਨਿੱਕੀਆਂ ਨਿੱਕੀਆਂ ਸੜਕਾਂ ਜਿਹੀਆਂ, ਅਤੇ ਹਰੇ ਬਾਈ ਉਸ ਤਰ੍ਹਾਂ ਸ਼ੀਸ਼ੇ ਦੇ ਵਿੱਚ ਦਿਖਦਾ ਸੀ। ਅਤੇ ਐਨ ਬਹੁਤ ਜਾਣੇ ਜਿਹੜੇ ਵਿੱਚ ਜਹਾਜ਼ ਦੇ ਵਿੱਚ ਸੀਗੇ, ਆਪਣੇ ਪਿੰਡਾਂ ਦੇ ਨੇੜੇ ਤੇੜੇ ਜਾਣ ਪਛਾਣ ਵਾਲੇ, ਪਹਿਲੀ ਵਾਰੀ ਚੜ੍ਹਨ ਵਾਲੇ ਸੀ, ਹਰੇਕ ਨੂੰ ਐਕਸਾਈਟਮੈਂਟ ਸੀ। ਅਤੇ ਬਾਈ ਜੇ ਤੁਹਾਡੇ ਕੋਲ ਸਮਾਂ ਹੈਗਾ ਤਾਂ ਤੁਸੀਂ ਅਫੋਰਡ ਕਰ ਸਕਦੇ ਹੋ ਤਾਂ ਜ਼ਰੂਰ ਇੱਕ ਵਾਰੀ ਇਹ ਦਿੱਲੀ ਤਾਂ ਆਪਾਂ ਨੂੰ ਜਾਣਾ ਹੀ ਪੈਂਦਾ ਹੈ ਨਾ ਕੰਮ ਧੰਦੇ, ਤਾਂ ਜ਼ਰੂਰ ਇਹ ਨਜ਼ਾਰਾ ਲਿਓ ਯਾਰ। ਅਤੇ ਚੱਕ ਬਾਈ ਨੇ ਬੱਦਲਾਂ ਨਾਲ ਲਾਤਾ ਤੇ ਵਿੱਚ ਲੋਕ ਐਂ ਸ਼ਾਂਤ ਹੋਏ ਬੈਠੇ ਆ ਤੇ ਐਂ ਲੱਗੇ ਵੀ ਬਸ ਜਿਵੇਂ ਕਹਿੰਦੇ ਹੁੰਦੇ ਸੁਰਗਾਂ ਦਾ ਝੂਟੇ ਵਾਲੀ ਗੱਲ ਹੀ ਆ। ਤੇ ਥੋੜ੍ਹਾ ਥੋੜ੍ਹਾ ਡਰ ਜਿਹਾ ਵੀ ਕੇਰਾਂ ਲੱਗਿਆ। ਆਹ ਦੇਖੋ ਮੁੰਡਾ ਇਹ ਪਿੰਡ ਬਦਿਆਲੇ ਤੋਂ ਆਪਦੇ ਮੰਮੀ ਡੈਡੀ ਨਾਲ, ਇਹਦੇ ਚਾਚੇ ਨੇ ਬਾਹਰੋਂ ਆਉਣਾ ਸੀ ਆਸਟ੍ਰੇਲੀਆ ਤੋਂ, ਆਪਦੇ ਮੰਮੀ ਡੈਡੀ ਨੂੰ ਕਹਿੰਦਾ ਆਪਾਂ ਜਹਾਜ਼ 'ਤੇ ਚੱਲਾਂਗੇ, ਉੱਥੇ ਲੈ ਕੇ ਗਿਆ। ਪੂਰਾ ਖੁਸ਼ ਆ ਇਹ। ਇਹਨੇ ਪਤੰਦਰ ਨੇ ਰਿੰਗ ਜਿਹੀ ਮਾਰਤੀ ਤੇ ਇਹਦੇ ਕੋਲੇ ਕਦੇ ਕੁਛ ਖਾਣ ਨੂੰ ਆਇਆ ਕਰੇ, ਕਦੇ ਕੁਛ ਆਇਆ ਕਰੇ। ਇਹਦਾ ਬੱਚੇ ਦਾ ਕਰਕੇ ਉਹਨਾਂ ਨੇ ਪੂਰਾ ਖਿਆਲ ਰੱਖਿਆ ਤੇ ਬੱਚੇ ਨੂੰ ਪੂਰਾ ਖੁਸ਼ ਰੱਖਿਆ। ਤੇ ਪਰੇ ਬੈਠੇ ਬਾਈ ਨੇ ਮੈਪ ਦੇ ਉੱਤੇ ਦੇਖ ਕੇ ਦੱਸਿਆ ਤੇ ਮੂਸੇ ਪਿੰਡ ਦੇ ਜਮਾਂ ਉੱਤੋਂ ਦੀ ਲੰਘਿਆ। ਥੋੜ੍ਹਾ ਥੋੜ੍ਹਾ ਐਂ ਲੱਗਦਾ ਸੀ ਜਿਵੇਂ ਹਵੇਲੀ, ਜਿਵੇਂ ਮੈਪ ਜਿਸ ਦੇਸ਼ ਦੀ ਹੁੰਦੀ ਹੈ, ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਉੱਤੋਂ ਦੀ ਲੰਘਿਆ ਬਾਈ, ਨੱਕ ਦੀ ਸੇਧ ਨੂੰ ਕਰਤਾ ਸਿੱਧਾ। ਤੇ ਬਾਈ ਜਿਵੇਂ ਕਿਸੇ ਨੇ ਵੀ ਹੈ ਨਾ, ਕਿਸੇ ਤੁਹਾਡੇ ਸੱਜਣ ਪਿਆਰੇ ਨੇ, ਫੈਮਿਲੀ ਮੈਂਬਰ ਨੇ ਆਉਣਾ ਗਾ, ਤਾਂ ਤੁਸੀਂ ਉਹਨੂੰ ਉੱਥੋਂ ਫੁੱਲਾਂ ਦਾ ਬੁੱਕੇ ਵਾਕੇ ਲੈ ਕੇ ਦੇ ਕੇ ਐਂ ਲੈ ਕੇ ਆ ਸਕਦੇ ਹੋ। ਕਿਸੇ ਨੂੰ ਛੱਡਣ ਜਾਣਾ ਜਾਂ ਕੋਈ ਹੋਰ ਕੰਮ ਧੰਦਾ ਤਾਂ ਜਾ ਸਕਦੇ। ਆਹ ਦੇਖੋ ਕੋਈ ਸ਼ਹਿਰ ਆ ਗਿਆ, ਸ਼ਾਇਦ ਦਿੱਲੀ ਦੇ ਨੇੜੇ ਹੀ ਆ ਗਏ ਅਸੀਂ। ਤੇ ਐਨ ਪੂਰਾ ਨਜ਼ਾਰਾ। ਤੇ ਆ ਗਿਆ ਜੀ ਏਅਰਪੋਰਟ 'ਤੇ, ਹੁਣ ਨੀਵਾਂ ਕਰਤਾ ਜਹਾਜ਼। ਬਾਈ ਦਿੱਲੀ ਏਅਰਪੋਰਟ 'ਤੇ ਜਹਾਜ਼ ਤਾਂ ਐਂ ਖੜ੍ਹੇ ਆ ਜਿਵੇਂ ਭੁੱਚੋ ਮੰਡੀ ਪਹਿਲਾਂ ਉਹ ਨਹੀਂ ਸੀ ਹੁੰਦੇ ਭੂੰਡ ਜਿਹੇ, ਟੈਂਪੂ ਜਿਹੇ, ਉਵੇਂ ਆਮ ਹੀ ਖੜ੍ਹੇ ਆ, ਜਿਵੇਂ ਕਹਿ ਦਈਏ ਲੁਧਿਆਣੇ ਆਟੋ ਫਿਰਦੇ ਨੇ, ਐਂ ਲੱਗੇ ਵੀ ਜਹਾਜ਼ ਹੀ ਜਹਾਜ਼ ਫਿਰਦੇ ਨੇ ਇੱਥੇ। ਤੇ ਬਾਈ ਨੇ ਤਾਰਤਾ ਬਾਈ। ਇਹ ਉਤਰਨ ਵੇਲੇ ਚੜ੍ਹਨ ਵੇਲੇ ਪਤਾ ਲੱਗਦਾ, ਤਾਰਨ ਵੇਲੇ ਥੋੜ੍ਹਾ ਜਿਹਾ ਜਦੋਂ ਨੀਵਾਂ ਜਿਹਾ ਕਰਿਆ ਮਹਿਸੂਸ ਜਿਹਾ ਹੋਇਆ, ਤੇ ਜਦੋਂ ਥੱਲੇ ਟਾਇਰ ਜਿਹੇ ਲੱਗੇ ਉਦੋਂ ਥੋੜ੍ਹੀ ਜਿਹੀ ਆਵਾਜ਼ ਜਿਹੀ ਆਈ। ਤੇ ਉਹ ਤੋਂ ਬਾਅਦ ਤੇ ਐਂ ਕਰ ਕਰਕੇ ਤੇ ਹੌਲੀ ਹੌਲੀ ਕਰਕੇ ਬਾਈ ਨੇ ਤਾਰ ਲਿਆ। ਤੇ ਤਾਰ ਕੇ ਬਾਈ ਮੂਹਰੇ ਬੰਦੇ ਖੜ੍ਹੇ ਸੀ, ਉਹਨਾਂ ਨੇ ਪੌੜੀਆਂ ਜਿਹੀਆਂ ਖੋਲ੍ਹਤੀਆਂ। ਬੱਸ ਸਾਨੂੰ ਲੈਣ ਵਾਸਤੇ ਆਈ ਖੜ੍ਹੀ ਸੀ ਤੇ ਸਾਨੂੰ ਤਾਰ ਕੇ ਕਹਿੰਦੇ ਵੀ ਬੈਠੋ ਬੱਸ 'ਚ। ਸਾਨੂੰ ਪਤਾ ਹੀ ਨਹੀਂ ਲੱਗਿਆ ਸਾਡਾ ਕਿਹਨੇ ਸਮਾਨ ਕਿਹੜੇ ਵੇਲੇ ਲਾਹ ਕੇ ਭੇਜਤਾ। ਤੇ ਜਦੋਂ ਅਸੀਂ ਬਾਹਰ ਨਿਕਲੇ ਤੁਹਾਨੂੰ ਦਿਖਾਵਾਂਗੇ, ਤੇ ਸਾਡਾ ਸਮਾਨ ਮੂਹਰੇ ਪਹੁੰਚਿਆ ਪਿਆ ਸੀ। ਤੇ ਇਹ ਆਹ ਲਾਤੀਆਂ ਬ੍ਰੇਕਾਂ। ਤੇ ਬਠਿੰਡਾ ਦਿੱਲੀ ਦਾ ਜਿਹੜਾ ਬਾਈ ਇੰਦਰਾ ਗਾਂਧੀ ਉਹ ਆ ਹੈ ਨਾ ਇੰਟਰਨੈਸ਼ਨਲ ਹਵਾਈ ਅੱਡਾ, ਕਹਿੰਦੇ 5-6 ਹਜ਼ਾਰ ਕਿੱਲੇ ਦੇ ਵਿੱਚ ਬਣਿਆ ਹੋਇਆ। ਵਾਕਈ ਐਂ ਪਤਾ ਲੱਗਦਾ ਵਿੱਚ, ਕਿਉਂ ਆਪਾਂ ਪਹਿਲੀ ਵਾਰੀ ਵਿੱਚ ਗਏ ਸੀ ਬਾਈ, ਬਾਹਰੋਂ ਤਾਂ ਦੇਖਿਆ ਸੀ ਪਹਿਲਾਂ। ਤੇ ਆਹ ਦੇਖੋ ਨਜ਼ਾਰਾ, ਸ਼ਾਮ ਜਿਹੇ ਦਾ ਟਾਈਮ ਸੀ, ਬੱਤੀਆਂ ਬੁੱਤੀਆਂ ਜਗਦੀਆਂ, ਬਹੁਤ ਘੈਂਟ ਲੱਗ ਰਿਹਾ ਸੀ ਦਿੱਲੀ ਦਾ ਏਅਰਪੋਰਟ। ਜਹਾਜ਼ ਹੀ ਜਹਾਜ਼ ਖੜ੍ਹੇ ਬਾਈ, ਤੇ ਆਪਾਂ ਤਾਂ ਪਹਿਲੀ ਵਾਰੀ ਇੰਨੇ ਜਹਾਜ਼ ਦੇਖੇ ਸੀ। ਤੇ ਪੂਰੀ ਕਿਸੇ ਕਿਸਮ ਦੀ ਕੋਈ ਤਕਲੀਫ ਨਹੀਂ ਆਉਣ ਦਿੰਦੇ ਜਿਹੜੇ ਕਰਮਚਾਰੀ ਆ, ਨਾ ਸਾਨੂੰ ਚੜ੍ਹਨ ਵੇਲੇ ਚੈਕਿੰਗ ਵਗੈਰਾ ਤਾਂ ਹੁੰਦੀ ਆ ਪੂਰੀ ਚੰਗੀ ਤਰ੍ਹਾਂ, ਤੇ ਪੂਰਾ ਕੋਆਪਰੇਟ ਉਹ ਕਰਦੇ ਆ, ਮੰਨ ਲਾ ਕਿਸੇ ਐਂ ਦਿੱਕਤ ਨਹੀਂ ਆਉਂਦੀ, ਪੂਰਾ ਤੁਹਾਡਾ ਖਿਆਲ ਰੱਖਿਆ ਜਾਂਦਾ ਚੜ੍ਹਨ ਵੇਲੇ ਵੀ ਉਤਰਨ ਵੇਲੇ ਵੀ। ਤੇ ਸਮਾਨ ਨੂੰ ਤੁਹਾਡੇ ਨੂੰ ਸਾਡੇ ਬੈਗਾਂ ਨੂੰ ਉਹਨਾਂ ਨੇ ਸੀਲਾਂ ਜਿਹੀਆਂ ਲਾਤੀਆਂ, ਤੇ ਇੱਕ ਜਿਹਨੂੰ ਹੋਲਡਿੰਗ ਪਾਸ ਬੋਲਦੇ ਸ਼ਾਇਦ, ਉਹ ਸਾਨੂੰ ਦੇ ਤੇ, ਉਹਦੇ ਨਾਲ ਸਾਡਾ ਸਮਾਨ ਸਾਰਾ ਨੰਬਰ ਵਗੈਰਾ ਲੱਗੇ ਹੋਏ ਸਮਾਨ ਤੇ। ਆਹ ਦੇਖੋ ਬਾਈ ਬੱਤੀ ਦਿਖਾਈ ਜਾਂਦਾ ਵੀ ਉਤਾਰ ਲਓ ਭਾਈ, ਉਹ ਸਾਰਾ ਇਹਨਾਂ ਦਾ ਬਣਿਆ ਹੁੰਦਾ ਸਿਸਟਮ। ਤੇ ਇੱਥੋਂ ਅਸੀਂ ਉਤਰੇ, ਉਤਰਨੇ ਸ਼ੁਰੂ ਹੋ ਗਏ। ਆਪਾਂ ਆਪਣੇ ਜਿਹੜੇ ਛੋਟੇ ਬੈਗ ਸੀਗੇ, ਜਿਹਨੂੰ ਹੈਂਡ ਬੈਗ ਬੋਲਦੇ ਆ, ਉਹ ਜਿਨ੍ਹਾਂ ਕੋਲ ਸੀਗੇ, ਉਹਨਾਂ ਨੇ ਆਪੋ ਆਪਣੇ ਉੱਤੇ ਚੱਕ ਲਏ। ਤੇ ਆਹ ਸਾਹਮਣੇ ਇਹ ਕੁੜੀ ਖੜ੍ਹੀ ਹੈ, ਬਹੁਤ ਵਿਚਾਰੀ ਚੰਗੀ ਸੀ ਬਹੁਤ, ਇਹਨੇ ਖਿਆਲ ਰੱਖਿਆ ਕਿ ਬਾਈ ਆ। ਤੇ ਸਾਨੂੰ ਉਤਰਨ ਵੇਲੇ ਇਹਨਾਂ ਨੇ ਕਿਹਾ ਜੀ thank you, ਤੁਸੀਂ ਸਾਡੇ ਨਾਲ ਸਫ਼ਰ ਕੀਤਾ। ਤੇ ਅਸੀਂ welcome ਕਰਕੇ ਸਾਹਮਣੇ ਖੜ੍ਹੀ ਬੱਸ ਦੇ ਵਿੱਚ ਬੈਠ ਗਏ। ਤੇ ਬਾਈ ਵਧੀਆ, ਪੂਰੀ ਵਧੀਆ ਸਹੂਲਤ ਹੈ ਯਾਰ। ਤੇ ਇਹ ਆ ਹੁਣ ਬੱਸ ਆ ਤੇ ਬੱਸ ਦੇ ਵਿੱਚ ਅਸੀਂ ਬੈਠ ਗਏ ਤੇ ਬੱਸ ਤੋਰ ਲਈ। ਆ ਬਾਈ ਇੱਧਰੋਂ ਸੀ ਆਪਣੇ, ਸ਼ਾਇਦ ਪੰਜ ਗਰਾਈਂ ਪਿੰਡ ਸੀ ਇਹਦਾ। ਇਹ ਆਪਦੀ ਸਿਸਟਰ ਨੂੰ ਚੜ੍ਹਾਉਣ ਗਏ ਸੀ, ਮੰਮੀ ਡੈਡੀ, ਮਾਂ ਪੁੱਤ। ਤੇ ਇੱਥੋਂ ਬੱਸ ਤੋਰ ਲਈ ਹੁਣ। ਬਹੁਤ ਐਂ ਜਿਵੇਂ ਫਿਲਮਾਂ ਦੇ ਵਿੱਚ ਦੇਖਦੇ ਹੁੰਦੇ ਆ, ਇਸ ਤਰ੍ਹਾਂ ਲੱਗਦਾ ਸੀ ਵੀ ਹਾਂ ਯਾਰ ਆਪਾਂ ਵੀ ਏਅਰਪੋਰਟ ਤੇ ਫਿਰਦੇ ਆ ਵਿੱਚ, ਹੈਂ। ਤੇ ਟਿਕਟ ਬਹੁਤ ਘੱਟ ਆ ਬਾਈ, 2000 ਦੇ ਵਿੱਚ। ਮੇਰੀ 2000 ਦੀ ਹੋਈ ਸੀ, ਜਿਹਨੇ ਪਹਿਲਾਂ ਕਰਾਈ 1500-1800। ਅੱਜ ਜਦੋਂ ਅਸੀਂ ਬਾਹਰ ਗਏ ਤੇ ਸਾਡੇ ਟੈਂਚੀ ਬੈਗ ਆ ਜਿਹੜੇ ਉਹ ਪਟੀਏ ਤੇ ਘੁੰਮ ਰਹੇ ਸੀਗੇ, ਐਂ ਸਾਰੇ ਆਸੇ ਪਾਸੇ ਖੜ੍ਹੇ ਸੀ ਤੇ ਆਪੋ ਆਪਣੇ ਪਛਾਣ ਕੇ ਅਸੀਂ ਚੱਕ ਲਏ ਸਾਰਿਆਂ ਨੇ। ਉਹ ਆਉਂਦਾ ਮੇਰਾ ਬੈਗ ਪਿੱਛੇ ਤੇ ਆ ਬਾਈ ਨੇ ਬੁਲਾਇਆ, ਕਹਿੰਦਾ ਚੰਗਾ ਬਾਈ। ਤੇ ਆਪਾਂ ਆਪਣਾ ਬੈਗ ਆ ਜਿਹੜਾ ਇਹ ਆ ਗਿਆ, ਇਹ ਚੱਕ ਲਿਆ ਤੇ ਚਲੋ ਵੀ ਅਸੀਂ ਹੁਣ ਮੈਟਰੋ, ਆਪ ਸਾਹਮਣੇ ਖੜ੍ਹੇ ਜਿਨ੍ਹਾਂ ਨੇ ਕਿਸੇ ਨੂੰ ਲੈ, ਬੰਦੇ ਬਾਹਰੋਂ ਆਏ ਸੀ, ਉਹਨਾਂ ਨੂੰ ਬੋਰਡ ਦਿਖਾ ਕੇ ਬੰਦੇ ਰਿਸੀਵ ਕਰ ਰਹੇ ਸੀ। ਤੇ ਇੱਥੋਂ ਅਸੀਂ ਬਾਹਰ ਨਿਕਲੇ ਤੇ ਅਸੀਂ ਮੈਟਰੋ ਦੇ ਵਿੱਚ ਅਸੀਂ ਚੜ੍ਹ ਗਏ। ਤੇ ਮੈਟਰੋ ਦੇ ਵਿੱਚ ਵੀ ਸੀਟਾਂ ਸੂਟਾਂ ਵਧੀਆ ਲੱਗੀਆਂ ਹੋਈਆਂ ਸੀ। ਜਿਹੜੀ ਮੈਟਰੋ ਏਅਰਪੋਰਟ ਦੇ ਨੇੜੇ ਜਾਂਦੀ ਹੈ, ਉਹਦੀ ਸਪੀਡ ਬਹੁਤ ਤੇਜ਼ ਹੁੰਦੀ, ਜਿਹੜੀ ਏਅਰਪੋਰਟ ਨੂੰ ਜਾਂਦੀ। ਆਹ ਉੱਥੇ ਮੈਟਰੋ ਸਟੇਸ਼ਨ 'ਤੇ ਬੰਦਾ ਜਿਹਾ ਬੰਨ੍ਹਿਆ ਪਿਆ, ਪਰ ਮੈਟਰੋ ਦੀ ਫੋਟੋ ਬਣਾਈ ਪਈ ਐ, ਸਿਸਟਮ ਜਿਹਾ। ਇਹ ਵੀ ਏਅਰਪੋਰਟ ਨਾਲੋਂ ਘੱਟ ਨਹੀਂ ਸੀ।